ਰੋਪੀ ਰੋਪੀ।
ਵੇਖ ਇੱਧਰ ਇੱਧਰ ਆਂਦੀ, ਆਏ ਮੇਰੀ ਭੈਣ ਦੀ।
ਆਪਾਂ ਤੇ ਭੈਣਾਂ ਭੈਣਾਂ ਪੁੱਤ।
ਵੇ ਬੱਸ ਕਰ ਜਾ।
ਜ਼ਿਆਦਾ ਹੀ ਸਿਰ ਖਾਂਦਾ ਕਿਤੇ ਸੱਚੀ। ਇੰਨਾ ਸਿਰ ਖਾਂਦੇ ਨਾ ਇਹ ਦੋਵੇਂ ਜਾਣੇ ਕਿਤੇ, ਦੋਵੇਂ ਜਾਣੇ ਮਾਂ।
ਮਾਂ ਵਿਚਾਰੀ ਨੂੰ ਪਤਾ ਸੀ ਨਾ ਇਹਨੇ ਚੱਲ ਜਾਣਾ ਤੇ ਮਾਂ ਚੱਜ ਸਿਖਾਉਂਦੀ ਮੈਨੂੰ।
ਸੁਧਰ ਗਿਆ। ਵਿਆਹ ਕਰਾ ਕੇ ਤੇ ਵੱਡੇ ਵੱਡੇ ਸੁਧਰ ਗਏ, ਉਹ ਤੇ ਫਿਰ ਚੀਜ਼ ਵੀ ਕੀ ਆ। ਬੇਇੱਜ਼ਤੀ ਕਰਾਉਂਦੇ ਜੇ ਉਹਨਾਂ ਨਾ, ਠੱਠੇ ਦੇ ਮਿਸਤਰੀ ਆਏ ਤੇ ਐਦਾਂ ਬੋਲਦੇ ਸੀਗੇ।
ਕਿਹਨਾਂ ਨੇ ਕਹਿਣਾ?
ਇਹਨਾਂ ਨੇ ਆਖਣਾ ਹੈ ਨਾ ਇਹਨਾਂ। ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਮੇਰੀ ਹਾਲਤ ਤੁਸੀਂ ਵੇਖ ਸਕਦੇ, ਦੁਪਹਿਰ ਦਾ ਵੱਜ ਗਿਆ 1 ਤੇ ਅਜੇ ਤੱਕ ਸਾਡੇ ਤੋਂ ਘਰ ਦਾ ਕੰਮ ਹੀ ਨਹੀਂ ਨਿਪਟਿਆ। ਇੰਨਾ ਲੰਮਾ ਹੋਇਆ ਵਾ ਨਾ ਸਾਡੇ ਘਰ ਦਾ ਕੰਮ। ਰਾਤੀ ਆਪਾਂ ਸਬਜ਼ੀ ਨਹੀਂ ਬਣਾਈ ਤੇ ਜਿਹੜੀ ਕਿ ਹੁਣ ਆਪਾਂ ਨੂੰ ਬਣਾਉਣੀ ਪਈ, ਤੇ ਹੁਣ ਬਣਾਉਂਦਿਆਂ ਬਣਾਉਂਦਿਆਂ ਸਾਨੂੰ 11 ਵੱਜ ਗਏ, 12 ਵੱਜ ਗਏ, ਸੌਰੀ, 11 ਨਹੀਂ, 12 ਹੀ ਵੱਜ ਗਏ। ਤੇ 12 ਵਜੇ ਸਾਡੇ ਘਰੇ ਆ ਗਏ ਪ੍ਰਾਹੁਣੇ। ਹੁਣ ਪ੍ਰਾਹੁਣੇ ਚਾਹ ਪਾਣੀ ਪਿਆ ਕੇ ਉਹਨਾਂ ਨੂੰ ਤੋਰਿਆ, ਬਸ ਅਮਨ ਤੋਰਨ ਹੀ ਗਈ ਆ, ਉਹਨਾਂ ਦੇ ਪ੍ਰਾਹੁਣੇ ਸੀਗੇ। ਤੇ ਅਜੇ ਆਪਾਂ ਰੋਟੀ ਖਾ ਕੇ ਹੁਣੇ ਹੀ ਵਿਹਲੇ ਹੋਏ, ਪੂਰਾ 1 ਵੱਜ ਗਿਆ। ਅੱਜ ਸਵੇਰ ਦਾ ਬਸ ਇੱਦਾਂ ਹੀ ਕੰਮ ਲਮਕਦਾ ਲਮਕਦਾ, ਜਿੱਦਾਂ ਕਹਿੰਦੇ ਹੁੰਦੇ ਨਾ ਕਿ ਮਤਲਬ ਕਿ ਕੰਮ ਲਮਕੀ ਜਾਵੇ ਤੇ ਲਮਕੀ ਜਾਂਦਾ, ਤੇ ਜਿੱਦਾਂ ਟਾਈਮ ਨਾਲ ਫ੍ਰੀ ਹੋ ਜਾਈਏ, ਉਦਾਂ ਟਾਈਮ ਨਾਲ ਫ੍ਰੀ ਹੋ ਜਾਈਦਾ। ਤੇ ਅੱਜ ਸਵੇਰ ਦਾ ਬਸ ਸਾਡਾ ਕੰਮ ਜਿਹੜਾ ਉਹ ਲਮਕੀ ਜਾਣ ਡਿਆ ਵਾ। ਤੇ ਉੱਧਰ ਲੱਗਿਆ ਮਿਸਤਰੀ ਜਿਹੜੇ ਕਿ ਆਪਣੇ ਸਾਰੇ ਜਿਹੜੇ ਹੈਗੇ ਆ ਪਿੱਲਰ ਜਿਹੜਾ ਉਹ ਵਗੈਰਾ ਭਰਨ ਡਏ ਆ, ਤੇ ਆਉਣ ਵਾਲੇ ਕੁਛ ਕੁ ਦਿਨਾਂ ਤੱਕ ਆਪਣਾ ਲੈਂਟਰ ਜਿਹੜਾ ਉਹ ਪੈ ਜਾਏਗਾ। ਹੁਣ ਉਹ ਅੱਜ ਵੀਰ ਜੀ ਹੋਣੀ ਦੱਸਣਗੇ ਵੀ ਫਾਈਨਲ ਕਿੱਦਣ ਕਰਨਾ ਤੇ ਕਿੱਦਣ ਨਹੀਂ, ਤੇ ਫਿਰ ਉਸ ਹਿਸਾਬ ਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਕਿ ਕਿੱਦਣ ਆਪਣਾ ਲੈਂਟਰ ਪਊਗਾ। ਵੈਸੇ ਅਜੇ ਲੱਗ ਜਾਣੇ ਆ ਥੋੜ੍ਹੇ ਕੁ ਦਿਨ। ਪਰਸੋਂ ਸਾਨੂੰ ਇੱਕ ਪ੍ਰੋਗਰਾਮ ਹੈਗਾ ਵਾ, ਉਹ ਅਸੀਂ ਅਟੈਂਡ ਕਰਨਾ ਵੀਰਵਾਰ ਨੂੰ, ਤੇ ਫਿਰ ਉਸ ਤੋਂ ਬਾਅਦ ਸ਼ੁੱਕਰ ਤੇ ਸ਼ਨੀ। ਅਸੀਂ ਤਾਂ ਵੈਸੇ ਸੋਚਦੇ ਪਏ ਹਾਂ ਜਾਂ ਸ਼ਨੀਵਾਰ ਜਾਂ ਐਤਵਾਰ ਪੈ ਜੇ ਲੈਂਟਰ ਤੇ ਸਭ ਤੋਂ ਵਧੀਆ, ਜਾਂ ਐਤਵਾਰ ਤੇ ਸਭ ਤੋਂ ਸਹੀ ਹੈ ਨਾ, ਸੋ ਸ਼ਨੀਵਾਰ ਵੀ ਨਹੀਂ। ਤੇ ਹੁਣ ਦੇਖਦੇ ਹਾਂ ਮਿਸਤਰੀ ਸਾਹਿਬ ਕੀ ਕਰਦੇ ਆ ਤੇ ਕੀ ਨਹੀਂ। ਤੇ ਪ੍ਰਭ ਗਿਆ ਸਕੂਲ, ਜਗਰੂਪ ਗਿਆ ਬਾਹਰ, ਤੇ ਪ੍ਰਾਹੁਣੇ ਆਏ ਸੀਗੇ, ਉਹਨਾਂ ਨੂੰ ਅਮਨ ਤੋਰਨ ਗਈ ਆ। ਤੇ ਸਾਰਾ ਦਿਨ ਇੱਦਾਂ ਹੀ ਬਸ ਤੁਰਿਆਂ ਫਿਰਦਿਆਂ ਹੀ ਨਿਕਲ ਜਾਂਦਾ, 2 ਮਿੰਟ ਬੈਠਣ ਨੂੰ ਵਿਹਲ ਨਹੀਂ ਹੈਗਾ। ਜਿਨ੍ਹਾਂ ਦੇ ਘਰ ਮਿਸਤਰੀ ਲੱਗੇ ਰਹਿੰਦੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਕਿੰਨਾ ਹੈ ਨਾ, ਜਦੋਂ ਮਿਸਤਰੀ ਲਾਉਣੇ ਸੌਖੇ ਨਹੀਂ ਬਿਲਕੁਲ ਵੀ। ਇੱਕ ਵਾਰੀ ਨਾ ਕਹਿੰਦੇ ਜਲੂਸ ਨਿਕਲ ਜਾਂਦਾ, ਜਲੂਸ ਮਿਸਤਰੀ ਲਾ ਕੇ, ਤੇ ਵਾਕਿਆ ਉਹ ਗੱਲ ਹੋਈ ਪਈ ਆ। ਹੁਣ ਨਾ ਮਤਲਬ ਕਿ ਪੂਰਾ ਜਿਵੇਂ ਕਿ ਕਹਿੰਦੇ ਹੁੰਦੇ ਨਾ, ਉਹ ਆਪਣਾ ਤੇ ਨਿਕਲੀ ਗਿਆ ਹੋਇਆ, ਮਤਲਬ ਕਿ ਜਿਵੇਂ ਕਿ ਲਾ ਲਓ ਵੀ ਕੰਮ ਕਾਰ ਦੇ ਹਿਸਾਬ ਦੇ ਨਾਲ ਹੈ ਨਾ, ਵੀ ਕੰਮ ਕਾਰ ਇੰਨਾ ਪੈਂਦਾ ਕੋਈ ਹਿਸਾਬ ਹੀ ਨਹੀਂ। ਤੇ ਉੱਪਰੋਂ ਜਿਹੜਾ ਪੈਸਾ ਲੱਗਦਾ ਨਾ, ਉਹ ਇੰਨਾ ਦੁਖਦਾ ਨਾ ਜਦੋਂ ਲੱਗਦਾ ਵਾ, ਤੇ ਜਿਹੜਾ ਲੱਗ ਕੇ ਬਾਅਦ ਵਿੱਚ ਉਹਦਾ ਰਿਜ਼ਲਟ ਨਿਕਲਣਾ ਨਾ, ਫਿਰ ਜਦੋਂ ਰਿਜ਼ਲਟ ਵੇਖਿਆ ਤੇ ਫਿਰ ਆਖਣਾ ਚੱਲ ਕੋਈ ਨਹੀਂ, ਹੈ ਨਾ, ਚੰਗਾ ਹੋਇਆ ਲੱਗ ਗਿਆ। ਤੇ ਚਲੋ ਆਪਾਂ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ, ਠੀਕ ਆ। ਆਪਦਾ ਸਾਰਾ ਕੰਮ ਕਰਕੇ ਬੈਠੀ ਹੁਣ ਮੈਂ ਇਸ ਆਉਣ ਹੀ ਵਾਲਾ ਸਿਰਫ, ਉਹਨੇ ਮੇਰਾ ਜੀਣਾ ਹਰਾਮ ਕਰਨਾ ਹੁਣ ਥੋੜ੍ਹੇ ਚਿਰ ਤੱਕ। ਆਹੋ, ਤੈਨੂੰ ਪਤਾ 1:30 ਵੱਜ ਗਿਆ ਈ। ਅੱਧਾ ਘੰਟਾ ਮੈਨੂੰ ਸੁੱਖ, ਅੱਧਾ ਘੰਟਾ ਸੁੱਖ ਦਾ ਸਾਹ ਲੈਣਾ ਹੁਣ ਮੈਂ। ਕੀ?
ਮੈਂ ਗੱਡੀ ਚ ਪਾ ਲਈ।
ਅੱਛਾ।
ਤੇਰੀ ਹੱਸਣ ਜਿਹਾ ਵੇਖ ਕੇ।
ਅੱਛਾ ਅੱਛਾ। ਨਹੀਂ ਖਾਂਦੇ ਧਨੀਆ ਤੇ ਉਹਨਾਂ ਦੀ ਕਿਹੜੀ ਨਾੜ ਟੁੱਕਦਾ ਨਾੜ। ਮੈਂ ਨਾ ਇੱਧਰਲੇ ਬੰਨੇ ਇੱਥੇ, ਇੱਧਰ ਦੇਖੋ, ਇੱਥੇ ਇੱਥੇ ਨਾ ਆ ਬੈੱਡ ਤੇ ਇੱਧਰ ਆ, ਇੱਧਰ ਲੁੱਕ ਕੇ ਜੇ ਬੈਠੀ ਆ। ਮੈਂ ਉਹਦਾ ਸਾਰਾ ਕੰਮ ਨਿਪਟਾਇਆ, ਮੈਨੂੰ ਇਹ ਕਿ ਮੈਨੂੰ ਹੁਣ ਕੋਈ ਠਾਵੇ ਨਾ, ਅੱਧਾ ਘੰਟਾ ਮੈਂ ਰੈਸਟ ਕਰਨੀ, ਮੁੜ ਕੇ ਜਗਰੂਪ। ਮੈਨੂੰ 2 ਮਿੰਟ ਵਿਹਲਾ ਬਹਿ ਕੇ ਨਹੀਂ ਜਾਂਦੀ ਵੇਖ ਕੇ। ਜੇ ਮੈਂ ਮਾਂ ਲੁੱਕ ਲਾ ਕੇ ਬੈਠੀ, ਮੈਨੂੰ ਲੁੱਕ ਕੇ ਵੀ ਕੱਢ ਲਿਆਈ ਕਿਤੇ, ਮੈਂ ਨਹੀਂ ਉੱਥੋਂ ਵੀ ਕੱਢ ਲਿਆ ਇਹਨੇ ਮੈਨੂੰ।
ਦਾ 2000 ਦਾ ਪ੍ਰੋਡਕਟ।
ਆਂਦਾ ਮੈਂ ਕਰੀਮ ਲੈ ਕੇ ਆਇਆ। ਆਂਦਾ ਮੈਂ 2000 ਦਾ ਲੈ ਕੇ ਆਇਆ ਕਰੀਮ ਲਾਉਣ ਵਾਸਤੇ ਮੂੰਹ ਤੇ।
ਆਹੋ, ਮੈਂ ਵੀ ਕਿਹਾ, ਮੈਂ ਲਿਆ ਮੈਨੂੰ ਵੀ ਦੇ ਲਿਆ, ਮੈਂ ਹੋਰ ਚਿੱਟੀ ਹੋ ਜਾਊ।
ਆਹੋ, ਮੈਂ ਚਿੱਟਾ ਹੋਣਾ ਵਾ ਇਹਨੇ, ਕਾਲੂ ਨੇ ਚਿੱਟਾ ਹੋਣਾ। ਕਿੱਥੇ ਗਿਆ ਕਾਲੂ?
ਰਹਿਣ ਦੇ, ਲੜਨਾ ਤੂੰ ਗਈ।
ਨਹੀਂ ਲੜਦਾ ਉਹ, ਮੈਨੂੰ ਜਾਣਦਾ ਚੰਗੀ ਤਰ੍ਹਾਂ, ਪਤਾ ਹੈ। ਇਹਨਾਂ ਨੂੰ ਬੜਾ ਛੇੜਦੇ ਹੁੰਦੇ ਨਿੱਕੇ ਹੁੰਦਿਆਂ ਨੂੰ। ਹਾਂ ਵੇ ਲੈਂਟਰ ਕਿੱਧਰ ਗਿਆ? ਅੰਨ ਖਾਪਣਾ ਨਾ ਹੋਵੇ ਕਿੱਦਾਂ, ਮੈਂ ਨਹੀਂ ਰੌਲਾ ਪੈਂਦਾ।
ਵੇ ਬੱਸ ਕਰ ਜਾ।
ਜ਼ਿਆਦਾ ਹੀ ਸਿਰ ਖਾਂਦਾ ਕਿਤੇ ਸੱਚੀ, ਇੰਨਾ ਸਿਰ ਖਾਂਦੇ ਨਾ ਇਹ ਦੋਵੇਂ ਜਾਣੇ, ਕਿਤੇ ਦੋਵੇਂ ਜਾਣੇ ਹੀ ਮਾਰਦੇ ਆ ਆ।
ਰਾਗ ਲਾਏ ਤੂੰ।
ਮੈਂ ਦੱਸਣਾ ਠੱਠੇ ਵਾਲਿਆਂ ਨੂੰ ਵੀ ਕਾਹਦੇ ਅਸੀਂ ਮਿਸਤਰੀ ਲਾ ਬੈਠੇ ਠੱਠੇ ਦੇ, ਇਹਨਾਂ ਨੇ ਤੇ ਸਾਡਾ ਸਿਰ ਖਾਣਾ ਹੀ ਲੈ ਲਿਆ। ਲਓ ਗਾਇਸ, ਟਾਈਮ ਹੋ ਗਿਆ ਸ਼ਾਮ ਦਾ 6:30 ਵਜੇ ਦਾ ਤੇ ਅੱਜ ਆਪਾਂ ਗਏ ਹਾਂ ਚੋਹਲਾ ਸਾਹਿਬ ਸੂਟ ਲੈਣ ਵਾਸਤੇ। ਸੂਟ ਵੀ ਸ਼ਾਇਦ ਜੇ ਹੋ ਸਕਿਆ ਤਾਂ ਤੁਹਾਨੂੰ ਦਿਖਾਉਣੇ ਆ। ਸਾਰੀ ਕਿਰਕੇ ਨੂੰ ਕਿ ਬਾਥਰੂਮ ਧੋ ਕੇ ਜਾਣਾ, ਵੇਖ ਕਿੰਨੀ ਕਿਰਕ ਆ। ਉਹ ਇੱਕ ਪਲੇਟ ਫੜਾਈ ਜਾਂ ਚੀਕੂ ਫੜਾ ਦੇ ਮੈਂ ਕਹਿੰਦੀ।
ਦੂਜੀ ਮੋਟੀ ਭੈਣ ਕਿੱਥੇ ਆ?
ਹਾਏ ਮੈਂ ਮਰ ਜਾਂਦਾ, ਮੋਟੀ ਭੈਣ ਕਿੱਥੇ? ਉਹਦਾ ਘਰ ਉਹਦਾ ਘਰ ਵਾਲਾ ਘਰੇ ਹੀ ਅੱਜ।
ਆ ਦੱਸ ਭਰਾਵਾ।
ਆਹੋ, ਉਹਨੇ ਫੜ ਲੈਣਾ ਹੀ ਤੈਨੂੰ।
ਕਿਉਂ ਕੋਈ
ਆਂਦਾ ਆਂਦਾ ਵੇ ਸੱਬਲ।
ਨਹੀਂ ਭਰਾਵਾ, ਕੋਈ ਨਹੀਂ।
ਉਹਨੇ ਨੀ ਗੁੱਸਾ ਕਰਨਾ ਉਹਦੇ ਘਰ ਵਾਲੇ ਨੇ ਨਾ, ਮੇਰੀ ਘਰ ਵਾਲੇ ਨੇ ਇਦਾਂ ਆਂਦੇ ਆ।
ਆਹੋ, ਮੈਂ ਨਹੀਂ ਕਰਦੀ ਗੁੱਸਾ।
ਆਹੋ, ਸ਼ਿੱਕੂ ਦਈ। ਆਹੋ, ਵਿੱਚ ਵੇਲਾ ਐਡੇ ਮੈਂ ਨਹੀਂ ਆਂਦੇ ਨੇ ਵੀ ਜ਼ਿਆਦਾ ਦਿਨ ਮਿਸਤਰੀ ਵੀ ਇੱਕੋ ਨਹੀਂ, ਘਰ 'ਚ ਕੋਈ ਮੈਂਬਰ ਵੀ ਨਹੀਂ ਇੱਕੋ ਰੱਖਣਾ ਚਾਹੀਦਾ, ਜ਼ਿਆਦਾ ਸਿਰੇ ਚੜ ਜਾਂਦਾ, ਜ਼ਿਆਦਾ ਰਚ ਮਿਚ ਜਾਂਦਾ।
ਲਿਆਓ ਦੋ ਨਾ।
ਲੈ ਲੈ ਲੈ, ਮਾਰਦੇ ਮਾਰਦੇ। ਹਾਂ
ਸੌਰੀ ਭੈਣ, ਸੌਰੀ, ਗਲਤੀ ਮਲਤੀ ਫਲਤੀ ਮਾਫ ਕਰਿਓ।
ਨਹੀਂ, ਤੁਸੀਂ ਜ਼ਿਆਦਾ ਉਹ ਤੁਸੀਂ ਜ਼ਿਆਦਾ ਓਵਰ ਹੀ ਬੋਲਦੇ ਜੇ ਕੁਝ।
ਨਹੀਂ ਵੀਰ ਜੀ, ਅਸੀਂ ਨਹੀਂ ਕੁਝ ਵੀ ਕਹਿਤਾ।
ਹਾਂਜੀ।
ਹਾਂ, ਮੇਰੀ ਬੇਇੱਜ਼ਤੀ ਕਰਾਉਂਦੇ ਜੇ ਉਹਨਾਂ ਨਾ, ਠੱਠੇ ਦੇ ਮਿਸਤਰੀ ਆਏ ਤੇ ਐਦਾਂ ਬੋਲਦੇ ਸੀਗੇ।
ਕਿਹਨਾਂ ਨੇ ਕਹਿਣਾ?
ਆਹੋ, ਇਹਨਾਂ ਨੇ ਆਖਣਾ ਹਨਾ ਇਹਨਾਂ
ਇਹ ਮਿਸਤਰੀ ਥੋੜੀ ਆ, ਠੇਕੇਦਾਰ।
ਠੇਕੇਦਾਰ। ਉਹ ਠੇਕੇਦਾਰ ਕੀ ਹੁੰਦਾ? ਉਹ ਵੀ ਮਿਸਤਰੀ ਹੁੰਦਾ ਵਾ।
ਮਿਸਤਰੀ ਥੋੜੀ ਹੁੰਦਾ ਠੇਕੇਦਾਰ, ਮਤਲਬ ਰੋਟੀ ਲਿਆਉਂਦਾ ਘਰੋਂ।
ਹਾਂ, ਉਹ ਕੀ ਹੁੰਦਾ ਵਾ? ਵਿਹਲਾ ਬੰਦਾ ਹੁੰਦਾ ਠੇਕੇਦਾਰ, ਵਿਹਲਾ ਬੰਦਾ ਹਨਾ, ਬਸ ਆਰਡਰ ਮਾਰਨ ਵਾਲਾ।
ਤੁਸੀਂ ਤੇ ਫੇਰ ਕੰਮ ਕਰਦੇ ਜੇ।
ਉਹਨੂੰ ਫਤੂ ਕਿੱਥੇ ਆ? ਉਹਨੂੰ ਕਿਹਾ ਬਾਥਰੂਮ 'ਚ ਜਿਹੜੀ ਗੋਡੇ ਗੋਡੇ ਕਿਰਕ ਖਲਾਰੀ, ਬਾਥਰੂਮ ਵੀ ਧੋ ਕੇ ਜਾਣਾ।
ਆਇਆ ਸਾਰੇ ਖਾ, ਏਦਾਂ ਹੀ ਖਾ ਲਾ, ਫਿਰ ਕੜੀ ਹੀ ਰਹਿਣ ਦਿੰਨੇ ਆ।
ਲਿਆਓ ਫਿਰ।
ਆ ਫੜ ਲਾ।
ਰਹਿਣ ਦੋ।
ਇੱਕ ਤੇ ਇਹਨਾਂ ਨੇ ਮੈਨੂੰ ਬੜਾ ਹੀ ਦੁਖੀ ਕੀਤਾ ਦੋਵਾਂ ਜਾਣਿਆਂ ਨੇ।
ਨਹੀਂ ਤਾਂ ਮੈਂ ਤੁਹਾਡੀ ਮੰਨਦਾ, ਤੁਸੀਂ ਕਹਿੰਦੇ ਕੜੀ ਰਹਿਣ ਦੇਣਾ, ਖਾ ਲਾ।
ਤੇ ਫਿਰ ਰਹਿਣ ਦਿੰਨੇ, ਕੜੀ ਏਦਾਂ ਹੀ ਖਾ ਜਾਓ, ਪਕੌੜੇ ਰਹਿਣ ਦਿੰਨੇ ਆ, ਰੋਟੀ ਰਹਿਣ ਦੋ ਫਿਰ ਰੋਟੀ ਨਾ ਖਾਓ ਅੱਜ।
ਯਾਰ ਮੈਂ ਤੇ ਕਿਹਾ ਵਾ, ਮੈਂ ਏਦਾਂ ਹੀ ਖਾ ਜਾ।
ਆਹੋ, ਹੱਦ ਹੋਈ ਪਈ ਆ।
ਮੇਰਾ ਤਾਂ ਸਰ ਜਾਣਾ ਥਾਲੀ ਨਾਲ ਆਪਦਾ, ਵੇਖੋ ਮੈਂ ਨਹੀਂ ਖਾਂਦਾ ਰੋਟੀ।
ਇਹਦਾ ਸਰ ਜਾਣਾ ਤੇ ਦੂਜਿਆਂ ਨੇ ਸਾਡਾ ਸਿਰ ਪਾੜਨ ਤੱਕ ਜਾਣਾ, ਜਿਹੜੇ ਦੋ ਹੋਰ ਵੀ ਘਰ 'ਚ ਮੈਂਬਰ ਹੈਗੇ ਆ। ਗੁਰਜੰਟ ਚਲੇ ਗਿਆ ਅਮਨ।
ਹਾਂਜੀ, ਚੱਲ ਗਿਆ ਤੁਸੀਂ।
ਪ੍ਰਭ ਸ਼ਰਮ ਕਰੀ ਹੁੰਦੀ, ਭਾਂਡੇ ਦਾ ਹੱਥ ਮੂੰਹ ਕੀ ਆਂਦੇ ਹੁੰਦੇ, ਭਾਂਡੇ ਦਾ ਮੂੰਹ ਖੁੱਲਾ ਹੋਵੇ ਤੇ ਬੰਦਾ ਕੋਈ।
ਹੁਣ ਨਹੀਂ ਆਉਣਾ ਉਹਨੇ ਗੁਰਜੰਟ ਨੇ।
ਆਹੋ, ਕਿੰਨੇ ਆਉਣਾ ਨਹੀਂ ਦੱਸ ਉਹਨੇ, ਰਾਤ ਨੂੰ ਜਾਊਗਾ ਹੀ। ਭੰਗੜਾ ਪਾਉਣ ਗਿਆ ਅਗਲਾ, ਵੇਖ ਨਾਗਿਨ ਡਾਂਸ ਕਰਦਾ।
ਆਹੋ। ਨਹੀਂ, ਹੁਣ ਨਹੀਂ ਕਰਦਾ, ਹੁਣ ਨਹੀਂ ਕਰਦਾ, ਹੁਣ ਨਹੀਂ ਕਰਦਾ ਨਾਗਿਨ ਡਾਂਸ।
ਸਟਰਿੰਗ ਸਟਰਿੰਗ ਨਹੀਂ ਪਾਉਣੀ, ਹੁਣ ਨਹੀਂ ਪਾਉਂਦਾ। ਇੱਕ ਵੀ ਪ੍ਰਭ, ਇੱਕ ਵੀਡੀਓ ਚ ਆਪਾਂ ਵੇਖਿਆ ਨਾ ਨਾਗਿਨ ਡਾਂਸ ਕਰਦਾ ਸੀਗਾ।
ਮੈਂ ਵਿਖਾਇਆ ਸੀ ਤੁਹਾਨੂੰ।
ਹੁਣ ਨਹੀਂ ਕਰਦਾ, ਹੁਣ ਨਹੀਂ ਨਾਗਿਨ ਡਾਂਸ ਕਰਦਾ।
ਆ ਪ੍ਰਭ ਨੇ ਮੈਨੂੰ ਵਿਖਾਇਆ ਸੀਗਾ, ਵਾਹ ਚਿਰ ਦੀ ਵੀਡੀਓ ਸੀ। ਹੁਣ ਕਿਹੜਾ ਕਰਦਾ?
ਹੁਣ ਕੋਈ ਵੀ ਨਹੀਂ, ਹੁਣ ਸੁਧਰ ਗਿਆ।
ਸੁਧਰ ਗਿਆ, ਵਿਆਹ ਕਰਾ ਕੇ ਤੇ ਵੱਡੇ ਵੱਡੇ ਸੁਧਰ ਗਏ, ਉਹ ਤੇ ਫਿਰ ਚੀਜ਼ ਵੀ ਕੀ ਹੈ, ਹੈ ਹੀ ਵਿਚਾਰਾ ਚੂਹਾ ਜਿਹਾ।
ਮਹਿੰਦਾ ਇਹ ਵਲੌਗ
ਨਹੀਂ, ਬੁਰੇ ਲੱਗੀਦਾ ਵਾ।
ਵਿਆਹ ਤੇ ਤੇ ਕੋਈ ਨਹੀਂ, ਫਿਰ ਕਿਹੜੀ ਗੱਲ, ਵਲੌਗ ਵੇਂਦਾ ਤੇ ਹੈ।
ਨਹੀਂ, ਮੈਂ ਕਿਹਾ ਬੁਰੇ ਲੱਗੀਦਾ ਭਾਈ।
ਹੁਣ ਤੂੰ ਵਿਆਹਿਆ ਗਿਆ।
ਹਮ।
ਹਾਂ, ਹੁਣ ਤੇਰੇ ਜਵਾਕ ਹੋਣਾ। ਹਾਏ, ਇੱਕ ਮਿੰਟ ਮੈਂ ਮਗਰ ਕੋਈ ਆਉਂਦਾ, ਮੈਨੂੰ ਪੈਰਾਂ 'ਚ ਦੀ ਆਵਾਜ਼ ਆਉਂਦੀ, ਇਹਨਾਂ ਮੈਂ ਸਰਾਣੇ ਖਲੋਤਾ। ਇੱਕ ਵਾਰੀ ਪਤਾ ਨਹੀਂ ਕੀ ਕਹਿੰਦੇ, ਅਨਮੋਲ ਨੇ ਪਤਾ ਨਹੀਂ ਕੀ ਕਿਹਾ ਤੇ ਮੈਂ ਵੀ ਕਹਿਤਾ ਮਗਰ। ਉਹ ਪਤਾ ਹੀ ਲੱਗ, ਉਹ ਆਂਦਾ ਹੁੰਦਾ ਏਜੰਟ ਆ ਗਿਆ, ਅਨਮੋਲ ਵੀ ਚੁੱਪ।
ਕੌਣ ਆਂਦਾ ਏਜੰਟ?
ਅਨਮੋਲ ਆਂਦਾ। ਹੁਣ ਇਹਦੇ ਦੋ ਟੋਟੇ ਕਰਨੇ ਕਿ ਇੱਕ ਇੱਕ ਹੀ ਰਹਿਣ ਦਾ?
ਚਾਚੀ, ਅਜੇ ਨਹੀਂ ਪਾਉਣਾ ਬਹੂ।
ਟੋਟੇ ਤੇ ਕਰਦਾ। ਤੇਰੇ ਸਿਰ ਤੇ ਮੈਨੂੰ ਲੱਛਣ ਮੈਨੂੰ ਦੀਦੇ ਨਹੀਂ ਵੀ ਤੂੰ ਅੱਜ ਕੜੀ ਚੱਜ ਦੀ ਬਣਾਏਂਗੀ।
ਹਾਂਜੀ, ਅਜੇ ਨਹੀਂ ਪਾਉਣਾ।
ਬਸ ਫੋਨ ਹੀ ਫੋਨ, ਫੋਨ ਹੀ ਫੋਨ ਆ।
ਮੈਂ ਰੀਲਾਂ ਪੈਂਦੀਆਂ ਉੱਧਰ।
ਮੈਂ ਵਿਚਾਰੀ ਭਾਂਡੇ ਵੀ ਮਾਂਜ ਆਈ, ਮੈਂ ਚੌਲ ਵੀ ਪਾਤੇ ਵਿੱਚ ਹੈ।
ਨਾ ਹੀ ਤੇ ਕਰ ਕੀਤਾ ਨਹੀਂ।
ਵੇਲਾ ਨਾ ਹੀ ਵਾਧਾ ਵੀ ਸਾਫ਼ ਕਰਤਾ ਸਾਰਾ।
ਨਹੀਂ ਨਹੀਂ, ਕੁਝ ਵੀ ਕੀਤਾ।
ਕੋਈ ਹੋਵੇ ਨਾ ਜਠਾਣੀ ਉਹ ਜਿਹੀ ਲੜਨ ਵਾਲੀ, ਤੈਨੂੰ ਦੱਸ ਪਤਾ ਦਵੇ। ਚੰਗਾ ਸਗੋਂ ਆਪਣੀ ਸੱਸ ਨਹੀਂ ਹੈਗੀ ਦੋਵਾਂ ਜਣੀਆਂ ਦੀ, ਜੇ ਕਿਤੇ ਆਪਣੀ ਸੱਸ ਹੁੰਦੀ ਨਾ। ਨਹੀਂ, ਮੇਰੀ ਤਾਂ ਹੈਗੀ ਆ, ਸੌਰੀ ਸੌਰੀ, ਮੈਂ
ਲੈ ਮੈਂ ਵੀ ਟੋਟੇ ਕਰਦਾ।
ਮਤਲਬ ਕਿ ਨਾਲ ਨਹੀਂ ਰਹਿੰਦੀ। ਜੇ ਮੇਰੀ ਸੱਸ ਨਾਲ ਰਹਿੰਦੀ ਹੁੰਦੀ ਨਾ, ਮੇਰੀ ਤਾਂ ਰੋਜ਼ ਕਲੇ ਹੋਣੀ। ਯਾਰ ਆਪਾਂ ਗਿੱਝੇ ਆ, ਆਪਾਂ ਇਕੱਲੇ ਜੇ ਤੇ ਆਪਣੇ ਮਜ਼ੇ ਜੇ ਨਾਲ ਕੰਮ ਕਰਨਾ ਹਨਾ। ਆਪਾਂ ਨੂੰ ਹੁੰਦਾ ਕੋਈ ਆਰਡਰ ਜਿਹਾ ਨਾ ਮਾਰੇ, ਆਪਣੀ ਮਰਜ਼ੀ ਨਾਲ ਉੱਠੀਏ, ਮਰਜ਼ੀ ਨਾਲ ਕੰਮ ਕਰੀਏ। ਤੇ ਉਹ ਫੇਰ ਪਕੌੜਾ ਚੁੱਕ ਕੇ ਤੇ ਮੂੰਹ 'ਚ ਪਾ ਗਿਆ ਈ।
ਉਹ ਨਾ ਆਪਣੇ ਦਾਲ ਆਉਣ ਡਿਆ ਪੂਰੇ।
ਉਹ ਦਾਲ ਆਉਂਦੇ ਆਪਣੀਆਂ ਗੱਲਾਂ ਦੇ ਵਿੱਚ ਵਿੱਚ ਹੀ।
ਉਹ ਪੂਰੇ ਦਾਲ ਆਉਣ ਡਿਆ।
ਉਹ ਤੇ ਕੜੀ ਦੇ ਵਿੱਚ ਜਦੋਂ ਆਉਣ ਨਾ ਪਕੌੜੇ ਤੇ ਬੜੇ ਹੀ ਸਵਾਦ ਲੱਗਦੇ ਖਾਣ 'ਚ, ਪਤਾ ਕਿੰਨਾ ਮਜ਼ਾ ਆਉਂਦਾ ਕੜੀ ਖਾਣ ਦਾ।
ਹੂੰ। ਕੜੀ ਤੁਸੀਂ ਮਿਰਚ ਵੀ ਕਿੰਨੀ ਪਾ ਦੇਣੀ ਆ।
ਤੇ ਪਕੌੜੇ ਕੱਢੀ ਜਾਈ ਨਾ ਵਿੱਚੋਂ, ਮਿਰਚ ਨਾ ਖਾਈ। ਹੁਣ ਇੱਕ ਠੁੰਗਾ ਮੈਂ ਵੀ ਮਾਰ ਜਾਂਦਾ, ਉਦੋਂ ਦਾ ਇੱਕ ਨਹੀਂ ਖਾਦਾ ਵੇਲਾ। ਹਾਂ,
ਤੇ ਖਾ ਲਾ।
ਇੱਕ ਖਾ ਲਾ।
ਹਾਂ, ਖਾ ਲਾ, ਮੇਰੀ ਗੱਲ ਸੁਣੋ, ਨਿੱਕੇ ਨਾ ਕਰੋ।
ਨਹੀਂ, ਇੰਨੇ ਕਿੱਥੇ ਏਡੇ ਵੱਡੇ
ਆਹ ਸਪੈਲਿੰਗ ਵੇਖ ਦੋ, ਸਾਰੇ ਸਹੀ ਆ।
ਕਿਹੜੇ? ਨਹੀਂ ਆ, ਮੈਂ ਨਿੱਕਾ ਜਿਹਾ ਲੈਣ ਲੱਗੀ, ਨਿੱਕਾ ਜਿਹਾ ਵੇਲਾ, ਇੰਨਾ ਡਰ ਹੀ ਮੈਨੂੰ ਦਰਾਣੀ ਦਾ।
ਅੱਛਾ, ਚੱਕਰ ਇਹ ਹੀ ਕਿ ਬੋਲਣ ਇਹ ਦਿਆਂ ਦੂਜਾ ਤਰ੍ਹਾਂ।
ਕੀ ਅਮਨ ਨਾ ਇਹਦੇ ਚ ਲੂਣ ਹੈਗਾ ਹੀ ਇੰਨਾ ਪਕੌੜੇ ਚ, ਨਾ ਮਿਰਚ ਕੁਛ ਪਾਉਂਦੀ ਉਹ ਤੇ ਸਹੀ।
ਮੈਂ ਫਿਰ ਪਾਈ ਉਸ ਹਿਸਾਬ ਨਾਲ ਹੀ ਕਿ ਉਹਦੇ ਵਿੱਚ ਇੰਨੀ ਵਾਧੂ ਪਾਉਣੀ ਆ।
ਉਹਨਾਂ ਨੇ ਮਿਰਚ ਨਹੀਂ ਮਾਵੇ।
ਪਾਈ ਮੈਂ ਮਿਰਚ।
ਮਾਂ ਨੇ ਕਾਹੇ ਦਾ ਚੱਜ ਨਹੀਂ ਸਿਖਾਇਆ।
ਨਾ
ਆਹੋ, ਮਾਂ ਵਿਚਾਰੀ ਨੂੰ ਪਤਾ ਸੀ ਨਾ ਇਹਨੇ ਚੱਲ ਜਾਣਾ ਤੇ ਮਾਂ ਚੱਜ ਸਿਖਾਉਂਦੀ ਮੈਨੂੰ।
ਨੋ ਨੋ ਨੋ, ਰੋਬੀ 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 ਰੋਬੀ
ਕੋਈ ਨਹੀਂ, ਕੋਈ ਨਹੀਂ, ਇਹਨੂੰ ਸਿਖਾਇਆ ਨਾ, ਇਹ ਵੱਡੀ ਆ ਨੀ ਭੈਣ, ਤੈਨੂੰ ਸਿਖਾਇਆ ਨਾ।
ਨਹੀਂ
ਇਹਦੇ ਵਿੱਚ ਹੋਰ ਪਾਉਣਾ ਵਾ।
ਰੋਬੀ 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 ਰੋਬੀ
ਤੂੰ ਸੱਚੀ ਲੜਦੀ ਐ?
ਨਹੀਂ, ਮੈਂ ਨੀ ਲੜਦੀ। ਇਹਦੇ ਵਿੱਚ ਹੋਰ ਪਾਓ ਯਾਰ ਪਾਣੀ।
ਹਾਂ। ਨਹੀਂ, ਇਹਦੇ ਮਗਰ ਨਾ ਲੱਗੀ, ਆਪਾਂ ਹਾਸੇ ਖੇਡੇ ਚ ਕਰਨ ਡਏ ਆ।
ਰੋਬੀ ਰੋਬੀ ਰੋਬੀ
ਮੈਂ ਕੀ ਕਿਹਾ ਤੁਹਾਨੂੰ?
ਮੁਸਕੀ ਤੇ ਨਹੀਂ ਰੋਪੀ ਅਣਕਈ ਨੂੰ।
ਰੋਬੀ ਰੋਬੀ
ਨਾ, ਮੈਂ ਨਹੀਂ ਐਡੀ ਛੇਤੀ ਰੋਂਦੀ ਬਾਹਰ।
ਹੈ ਮੇਰੀ ਭੈਣ,
ਰੋਬੀ ਰੋਬੀ ਰੋਬੀ।
ਵੇਖ ਇੱਧਰ ਇੱਧਰ ਆਂਦੀ, ਆਏ ਮੇਰੀ ਭੈਣ ਜੀ।
ਆਂਦੇ ਨਾ ਕਰ ਆਇਆ, ਆਪਾਂ ਤੇ ਭੈਣਾਂ ਭੈਣਾਂ ਪੁੱਤ, ਲੜਨਾ ਥੋੜੀ।
ਨਹੀਂ ਭੈਣ ਜੀ, ਮੈਂ ਨਹੀਂ ਰੋਣਾ।
ਇਹਦੇ ਮਗਰ ਲੱਗ ਕੇ ਝੂਠ ਫਿਰ ਸਕੂਲੇ ਚਲ ਜਾਂਦਾ ਹੈ, ਅਸੀਂ ਸਾਰੀ ਦਿਹਾੜੀ ਇੱਥੇ ਰਹਿਣਾ।
ਇਹ ਝੂਠ ਤੇ ਹੀ ਲੜਾਉਣ, ਇਹ ਝੂਠ ਲੜਾਉਂਦੀ।
ਸਾਡਾ ਤੇ ਕੀ ਕਹਿੰਦੇ ਹੁੰਦੇ, ਭੈਣਾਂ ਭੈਣਾਂ ਪਿਆਰ ਲੋਕੀ ਸਾਰੀਆਂ ਆਂਦੇ ਤੇ ਭੈਣਾਂ ਭੈਣਾਂ ਜੇ ਜਿਹੜਾ ਕੋਈ ਵੇਂਦਾ ਗੋਲ ਗੱਪੀਆਂ ਜੀ।
ਆਹੋ ਆਹੋ,
ਪਰ ਉਹ ਜਿਹੜੀ ਰੋਬੀ ਏ ਰੋਬੀ ਰੋਬੀ ਰੋਬੀ
ਮੈਂ ਨਹੀਂ ਰੋਂਦੀ।
ਛਿੱਤਰ ਨਾ ਖਾਈ ਮੇਰੇ ਤੋਂ।
ਨਹੀਂ, ਉਹਦਾ ਮੈਨੂੰ ਅੱਜ ਆਵੇ ਹਨਾ, ਸਾਰਿਆਂ ਦੇ ਸਾਹਮਣੇ
ਰੋਬੀ ਰੋਬੀ ਰੋਬੀ।
ਆਹੋ ਵੇਖ ਭੈਣਾ ਆਂਦਾ ਵੇ ਪ੍ਰਭ, ਤੈਨੂੰ ਮੈਂ ਗੱਲ ਤੇ ਇਹੋ ਦੱਸਣ ਲੱਗੀ, ਸੋਮਾ ਆਂਦਾ ਕੀ ਆਂਦਾ ਵੇ ਗੋਲ ਗੱਪਿਆ, ਏਦਾਂ ਜੇ ਕੀ ਕਿਹਾ ਸੀ
ਚੰਗਾ ਜਿਹਾ ਲੱਗਦਾ ਬੰਦਾ। ਨਹੀਂ, ਪਤਾ ਨਹੀਂ ਕਿਹੜਾ ਗੋਲ ਗੱਪਾ ਆਂਦਾ ਹੀ ਆ ਗਿਆ।
ਵੇ ਰਸਗੁੱਲੇ ਆ ਇਹਨੇ।
ਵੇ ਰਸਗੁੱਲਿਆ।
ਆਹੋ।
ਮਾਂ ਕੋਈ ਹੁੰਦੀ ਨਾ ਤੈਨੂੰ ਚੰਗਾ ਤਪਲਾ ਕੇ
ਆਹੋ, ਮੈਂ ਹੀ ਕੱਖ ਨਹੀਂ ਕਿਹਾ ਤੈਨੂੰ।
ਵੀ ਤੂੰ ਕੌਣ ਆ ਸਾਨੂੰ ਰਸਗੁੱਲਾ ਕਹਿਣ ਵਾਲਾ। ਮੈਂ ਇਹ ਤੇਰੀ ਇੱਜ਼ਤ ਰੱਖੀ ਆ।
ਚਾਚੀ, ਇਹ ਹੈਗੇ ਹੀ ਆ, ਪਾਣੀ ਥੋੜਾ ਹੀ
ਨਹੀਂ ਦੀਦੀ ਨਹੀਂ, ਪਾਣੀ ਥੋੜਾ, ਮੈਂ ਤੇਰੀ ਕਹਿਣ ਡਈ ਆ।
ਹੋ ਜਾਊਗਾ ਸੈੱਟ।
ਹਾਂ ਹੋ ਜੂ, ਮੇਰੇ ਕਹਿਣ ਤੇ ਚੱਲ, ਮੈਂ ਅਕਸਰ ਤੇਰੇ ਨਾਲ ਥੋੜੀ ਕੁ ਵੱਡੀ ਆ,
ਇਹ ਨਿੱਜ ਲੈ ਲਈਏ ਹੋਰ ਹੋ
ਇੱਜ਼ਤ ਚ ਰਿਹਾ ਕਰ,
ਇਹ ਕੱਚਿਆਂ ਜਿਹਾ ਵਾਵਾ ਕਰੀ ਜਾਂਦੀ ਹੈ ਭਾਬੀ ਤੁਹਾਨੂੰ।
ਜਾਊਗਾ। ਇਹ ਵਾਧੂ ਕਰਦੀ ਇਹਦੀ ਮਿੱਟੀਆਂ ਨਾਲ।
ਚੱਕਰ ਨਾ ਕਰਿਆ ਕਰ। ਤੂੰ ਨਾ ਸਾਨੂੰ ਲੜਾਉਣ ਦੀ ਕੋਸ਼ਿਸ਼ ਨਾ ਕਰ, ਮੈਂ ਅਜੇ ਇੱਕ ਮਹੀਨਾ ਕੱਢਣਾ ਵਾ ਇੱਥੇ ਹੋਰ।
ਹੋ ਲੈ, मतलब के हैं यार दिलों के काले हैं, मौका मिलते ही सब डसने वाले हैं।
ਠੀਕ ਆਂਦਾ ਮਤਲਬ ਨਹੀਂ, ਆਂਦਾ ਮਤਲਬ ਕਿ ਹੈ ਯਾਰ ਦਿਲੋਂ ਕੇ ਕਾਲੇ ਹੈ।
ਹਾਂ।
ਕਿਹਦਾ ਕਹੀ ਲੈ ਉੱਧਰ ਵੜ ਗਈ ਉਹ।
ਕਿੱਥੇ ਪੂਰੀ ਹੋਈ ਆ?
ਨਹੀਂ, ਇਹਦੀ ਸੁਣੀ ਹੈ ਕੀ ਆਂਦਾ
ਕੌਣ ਕੀ ਆਂਦਾ
ਕਰਦੀ।
ਕਿੰਨੂੰ ਆਂਦੀ ਪ੍ਰਭ ਨੂੰ ਇਹ ਲੈਣ ਕਲਾ ਦੀਏ।
ਓਏ ਪ੍ਰਭ,
ਪ੍ਰਭ ਤੇਰੇ ਤੋਂ ਵੀ ਸਿਰਾ ਵਾ, ਜੇ ਤੂੰ ਨਹੀਂ ਜਾ ਸਕਦੀ।
ਇੱਕ ਚੀਜ਼ ਲੈ ਕੇ ਆਏਗਾ?
ਚੱਲ ਵੇਖ ਲੈਨੇ ਆ, ਸੁਣ ਲੈ।
ਅੱਬੇ ਟਰੈਕਟਰ ਤੋਂ ਫੜ ਕੇ ਉਹਨਾਂ ਨੂੰ ਕਹਿ ਦੀ
ਕੀ ਕਹੋ ਨਾ ਤੁਸੀਂ ਪਹਿਲਾਂ ਦੱਸੋ। ਮੈਂ ਨਹੀਂ ਜਾਣਾ, ਮੈਂ ਨਾ ਲਾਈ ਜਾ।
ਪਹਿਲਾਂ ਉਹਨੂੰ ਤੇ ਦੱਸ ਲੈ ਜਿਹਨੂੰ ਘਲਾਉਣਾ ਹੀ, ਉਹਨੂੰ ਦੱਸ ਤੇ ਸਹੀ ਮਾੜਾ ਜਿਹਾ।
ਟਿਊਬ ਫੜ ਕੇ।
ਤੁਰੀ ਜਾ।
ਤੁਰੀ ਜਾ ਲੈ ਲਈ, ਮੈਨੂੰ ਪਤਾ ਏ ਉਹਨੇ ਕਦੀ ਵੀ ਨਹੀਂ ਜਾਣਾ।
ਹੈਲੋ। ਹੈਲੋ, ਸਤਿ ਸ਼੍ਰੀ ਅਕਾਲ ਅੰਕਲ ਜੀ।
ਉਧਰ ਲੈ ਉਹਨੂੰ ਕਹਿਣ ਗਈ ਹੁਣ ਫਿਰ ਇਹ ਉਹਦੀ ਉਹਨੂੰ ਆਂਦੀ ਦੁਕਾਨ ਤੇ ਜਾ, ਮੈਂ ਉਹਨੇ ਕਦੀ ਵੀ ਨਹੀਂ ਜਾਣਾ।
ਇਹ ਦੁਕਾਨ ਤੇ ਹੀ ਜੇ? ਠੀਕ ਆ, ਤੇ ਮੇਰੀ ਗੱਲ ਸੁਣੋ, ਤੁਹਾਡੇ ਕੋਲ ਬੈਡ ਨੋਵੇਟ 10 ਹੈਗੀ ਆ?
ਬੈਟਨੋ ਵੇਟ 10 ਹੈਗੀ ਆ।
ਠੀਕ ਆ, ਖਤਮ ਹੋਈ ਆ?
ਪੁਰਾਣੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ ਬੈਟਨੋ ਵੇਟ ਆ ਲੈ ਲਈ, ਲੈ ਲਈ।
ਠੀਕ ਠੀਕ ਆ, ਕੋਈ ਗੱਲ ਨੀ।
ਚਲੋ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਐਂਡ। ਤੇ ਸੂਟ ਅਸੀਂ ਲੈ ਆਏ ਬਣਾ ਤੇ ਟਾਈਮ ਸਾਡਾ 1 ਮਿੰਟ ਦਾ ਨਹੀਂ ਹੈਗਾ ਉਹਨਾਂ ਨੂੰ ਸਟਿਚ ਕਰਨ ਦਾ, ਕਿਉਂਕਿ
ਪਾਉ ਰੱਬ ਨਾਲ ਆ ਸਾਡੇ। ਉਹ ਆਂਦਾ ਖਤਮ ਹੋਈ ਆ।
ਜਾ ਭਗਵੰਤ ਤੋਂ ਲੈ ਆ, ਮੈਂ ਪੈਸੇ ਦੇ ਦਿੰਨੀ ਆ, ਫਿਰ ਕੀ ਆ।
ਆਂਦਾ ਖਤਮ ਹੋਇਆ।
ਜਾ।
ਭਗਵੰਤੇ ਤੋਂ ਲੈ ਆਂਦੀ।
ਨਹੀਂ ਨਹੀਂ, ਮੈਂ ਨਹੀਂ ਜਾਣਾ ਕੁਝ ਵੀ।
ਮਿਲ ਮੈਂ ਤੇ ਇਸੇ ਕਰਕੇ ਇਹਨੂੰ ਕਹਿ ਨਹੀਂ ਦਈ ਵੀ ਆਪਾਂ ਗੁਰਦੁਆਰੇ ਚੱਲੀਏ, ਤੂੰ ਹੋਰ ਉਹਨੂੰ ਕਹਿਣ ਦਈ ਆ।
ਨਹੀਂ, ਗੁਰਦੁਆਰੇ ਮੈਨੂੰ ਪਰਨਾ ਬੱਧਾ ਸੀ, ਮੈਂ ਕਹਿੰਦੇ ਮੈਂ ਚੱਲ ਜਾਣਾ।
ਤੇ ਸੂਟ ਆਪਾਂ ਲੈ ਆਏ ਆ ਤੇ ਸੀਨ ਦਾ ਸਾਡਾ 1 ਮਿੰਟ ਦਾ ਟਾਈਮ ਨਹੀਂ ਹੈਗਾ ਤੇ ਕਿਸੇ ਨੂੰ ਸੀਨ ਨੂੰ ਸਾਡਾ ਦੇਣ ਨੂੰ ਜੀ ਨਹੀਂ ਕਰਦਾ, ਕਿਉਂਕਿ ਜਿਹੜਾ ਬੰਦਾ ਆਪ ਸੂਟ ਸਟਿਚ ਕਰਕੇ ਪਾਉਂਦਾ ਹੋਵੇ ਨਾ, ਉਹਨੂੰ ਪਤਾ ਹੁੰਦਾ ਵਾ, ਉਹਨੂੰ ਕਿਸੇ ਦੇ ਸੀਤੇ ਪਸੰਦ ਨਹੀਂ ਆਉਂਦੇ, ਹਨਾ ਅਮਨ? ਤੇ ਇਸ ਕਰਕੇ ਹੁਣ ਸੋਚਣ ਦਾ ਵੀ ਕਰੀਏ ਕੀ।
ਨਹੀਂ।
ਕੱਲ੍ਹ ਇਹ ਵੀ ਵਿਹਲੇ ਨਹੀਂ ਆ, ਪਰਸੋਂ ਅਸੀਂ ਜਾਣਾ ਵਿਆਹ, 2 ਦਿਨ ਮੁੜ ਕੇ ਆਪਣੇ 3 ਦਿਨ ਆਪਣਾ ਉਂਝ ਨਹੀਂ ਟਾਈਮ, ਤੇ ਸੋਮਵਾਰ ਜਾ ਕੇ ਆਪਣਾ
ਜਾਣ ਲਗਾ ਲੈਣਾ ਪ੍ਰੋਗਰਾਮ।
ਪ੍ਰੋਗਰਾਮ ਆ ਤੇ ਆਪਣਾ ਟਾਈਮ 1 ਮਿੰਟ ਦਾ ਨਹੀਂ ਆ। ਸੋਮਵਾਰ ਸੱਚ ਸਾਡੇ ਲੈਂਟਰ ਪੈਣਾ ਜੇ, ਸਾਰਿਆਂ ਜਣਿਆਂ ਨੂੰ ਸਾਡੇ ਵੱਲੋਂ ਖੁੱਲ੍ਹਾ ਸੱਦਾ, ਖੁੱਲ੍ਹਾ ਸੱਦਾ, ਖੁੱਲ੍ਹਾ ਸੱਦਾ, ਆਇਓ ਕੋਈ ਨਾ, ਪ੍ਰੋਗਰਾਮ ਅਸੀਂ ਥੋੜ੍ਹਾ ਕੀਤਾ ਜੀ। ਇਹ ਅਸੀਂ ਢੀਠ ਬੰਦੇ ਹੁੰਦੇ ਹਾਂ, ਅਸੀਂ ਤੁਹਾਨੂੰ ਖੁੱਲ੍ਹਾ ਸੱਦਾ ਉੱਦਾਂ ਉੱਤੋਂ ਉੱਤੋਂ ਦੇਣ ਦਏ ਆ, ਬਾਕੀ ਤੁਸੀਂ ਆਪਦੀ ਮਰਜ਼ੀ ਵੇਖ ਲਓ। ਵੈਸੇ ਐਡੇ ਤੁਸੀਂ ਵੀ ਨਹੀਂ ਵਿਹਲੇ ਤੇ ਅਸੀਂ ਵੀ ਨਹੀਂ ਵਿਹਲੇ, ਹਨਾ? ਨਾ ਤੁਸੀਂ ਵਿਹਲੇ ਜੇ ਆਉਣ ਵਾਲੇ ਤੇ ਨਾ ਅਸੀਂ ਵਿਹਲੇ ਆ, ਮਤਲਬ ਕਿ ਵਿਹਲੇ ਤੇ ਨਹੀਂ, ਮਤਲਬ ਕਿ ਅਸੀਂ ਪ੍ਰੋਗਰਾਮ ਕੀਤਾ ਥੋੜ੍ਹਾ, ਕਿਉਂਕਿ ਸਾਨੂੰ ਇਹ ਸੀਗਾ ਕਿ ਭੈਣ ਭਰਾ ਥੋੜ੍ਹੇ ਸੱਦੀਏ, ਕਿਉਂਕਿ ਇੱਕ ਤੇ ਅਗਲੇ ਦੇ ਘਰ ਕੰਮ ਕਾਰ ਚੱਲਣ ਦਿਆ ਹੁੰਦਾ, ਉੱਪਰੋਂ ਹੁੰਦਾ ਵੀ ਇੰਨੇ ਪ੍ਰਾਹੁਣੇ ਬਾਅਦ 'ਚ ਸਾਂਭੇ ਨਹੀਂ ਜਾਂਦੇ, ਆਪਦਾ 100 ਕੰਮ ਕਾਰ ਵੇਖਣਾ ਹੁੰਦਾ ਵਾ, ਮਟੀਰੀਅਲ ਇੰਨਾ ਲੱਗਣ ਦਿਆ ਵਾ, ਉਹ ਵੀ ਵੇਖਣਾ ਹੁੰਦਾ ਵੀ ਕਿਤੇ ਕੋਈ ਖਰਾਬੀ ਨਾ ਹੋ ਜੇ, ਹਨਾ? ਉੱਧਰ ਦੀ ਭੱਜ ਦੌੜ ਜ਼ਿਆਦਾ ਹੁੰਦੀ ਆ ਤੇ ਇਸ ਕਰਕੇ ਇਹ ਤੇ ਸ਼ੋਸ਼ੇਬਾਜ਼ੀਆਂ ਵਾ ਜਿੰਨੀਆਂ ਕਰੀ ਜਾਈਏ। ਹੁਣ ਤੇ ਲੋਕੀ ਲੈਂਟਰ ਤੇ ਵੀ ਵੰਨ ਸਵੰਨੇ ਪਕੌੜੇ ਤੇ ਕਈ ਕੁਛ ਬਣਾਉਣ ਲੱਗ ਪਏ ਹਨਾ, ਕਿੰਨਾ ਵਿਆਹ ਜਿੰਨਾ ਪ੍ਰੋਗਰਾਮ ਕਰ ਦਿੰਦੇ। ਵੈਸੇ ਮੈਂ ਲਾਇਆ ਹਿਸਾਬ
ਵਧੀਆ ਆਪਣਾ ਕਰਦੇ ਆ।
ਤੇ ਵਧੀਆ ਕਰਦੇ ਆਂਦੀ, ਇੱਕ ਤੇ ਜਲੂਸ ਤੇ ਅੱਗੇ ਨਿਕਲਿਆ।
ਨਹੀਂ, ਕਈਆਂ ਨੂੰ ਹੁੰਦਾ ਵਾ ਵੀ ਲੈਂਟਰ ਤੇ ਬੁਲਾ ਲੈਨੇ ਆ।
ਆਹੋ, ਕਈ ਲੈਂਟਰ ਤੇ ਕਰ ਲੈਂਦੇ, ਕਈ ਬਾਅਦ ਵਿੱਚ ਮਹੂਰਤ ਤੇ ਕਰ ਦਿੰਦੇ, ਤੇ ਕਈ ਆਖ ਦਿੰਦੇ ਆ ਵੀ ਜਲੂਸ ਤੇ ਖਰਚ ਤੇ ਅੱਗੇ ਹੀ ਇੰਨਾ ਹੋ ਗਿਆ, ਜਲੂਸ ਤੇ ਅੱਗੇ ਹੀ ਇੰਨਾ ਨਿਕਲ ਗਿਆ ਵਾ, ਉੱਤੋਂ ਫਿਰ ਲੱਖ 1.5 ਲੱਖ ਦਾ ਇਹ ਖਰਚ ਕਰਨ ਲੱਗੇ। ਤੇ ਕਿੱਥੋਂ ਦੀ ਸਿਆਣਪ ਆ, ਸਿਆਣਪ ਵਰਤਣੀ ਚਾਹੀਦੀ। ਪਹਿਲਾਂ ਘਰ ਬਣਾਓ, ਫਿਰ ਬਾਅਦ ਚ ਵੇਖਾਂਗੇ, ਦੁਨੀਆ ਨੇ ਤੇ ਖਾ ਹੀ ਜਾਣਾ, ਖਾ ਕੇ ਗੱਲਾਂ ਹੀ ਕਰ ਜਾਣੀਆਂ, ਕੋਈ ਫਾਇਦਾ ਨਹੀਂ ਆ। ਠੀਕ ਆ, ਰੁਪਈਆ ਕਿੰਨਾ ਦੇ ਕੇ ਜਾਣਾ? ਇੰਨਾ ਸਿਰਫ 500, ਕੋਈ ਫਾਇਦਾ ਨਹੀਂ ਜੇ ਬੇਫਾਲਤੂ ਖਰਚ ਕਰਨ ਦਾ। ਹਾਂ, ਸਿੱਧੀ ਜਿਹੜੀ ਗੱਲ ਆ ਨਾ, ਤੇ ਉਹ ਆਪਾਂ ਕਰਾਂਗੇ ਜਦੋਂ ਮਹਾਰਾਜ ਦੀ ਕਿਰਪਾ ਦੇ ਨਾਲ ਕੰਮ ਪੂਰਾ ਸਮਾਪਤੀ ਹੋ ਗਈ, ਜਦੋਂ ਆਪਾਂ ਨਵੇਂ ਘਰ 'ਚ ਐਂਟਰ ਕਰਾਂਗੇ ਤੇ ਫਿਰ ਉਦੋਂ ਵੇਖਾਂਗੇ ਜੇ ਉਹ ਵੀ ਇਹ ਇੰਨੇ ਯੋਗ ਓਨਾ ਚਿਰ ਤੱਕ ਰਹੇ ਤੇ, ਜੇ ਇੰਨੇ ਜੋਗੇ ਓਨਾ ਚਿਰ ਤੱਕ ਰਹੇ ਤੇ ਜੇ ਖਰਚ ਹੋ ਕੇ ਪਹਿਲਾਂ ਹੀ ਝੁੱਗਾ ਝਾੜੂਗੇ
ਫਿਰ ਅਸੀਂ ਕੁਝ ਕਹਿ ਨਹੀਂ ਸਕਦੇ।
ਫਿਰ ਅਸੀਂ ਕੁਝ ਕਹਿ ਨਹੀਂ ਸਕਦੇ। ਫਿਰ ਕੋਈ ਪਤਾ ਨਹੀਂ ਹੈ ਵੀ ਇਕੱਲਾ ਸੁਖਮਨੀ ਸਾਹਿਬ ਹੋ ਕੇ ਬਸ ਆਪੇ ਕਰ ਲਈਏ ਤੇ ਐਂਟਰ ਹੋ ਜਾਈਏ ਘਰ 'ਚ। ਤੇ ਚਲੋ ਗੱਲਾਂ ਬਹੁਤ ਹੋ ਗਈਆਂ, ਵੀਡੀਓ the and ਕਰਦੇ। ਸੁਣੋ ਸਾਡੀ ਸਵੇਰ ਦੀ ਭੁੱਖੀ, ਉਹਨੂੰ ਰੋਟੀ ਪਾਉਂਦੇ ਆ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। I hope ਤੁਹਾਨੂੰ ਅੱਜ ਦਾ ਵਲੌਗ ਹਾਸੇ ਵਾਲਾ ਲੱਗਾ ਹੋਊਗਾ, ਪਸੰਦ ਆਊਗਾ, ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ।